ਜੀ ਕਰ ਰਹੀ ਹੈ ਕਿੱਦਾਂ ਤੁਸੀਂ ਸ਼ੇਅਰ ਮਾਰਕੀਟ ਵਿੱਚ ਪੈਸਾ ਇਨਵੈਸਟ ਕਰਨਾ ਤੇ ਉਹਦਾ ਐਜ ਏ ਬਿਜ਼ਨਸ ਤੌਰ ਤੇ ਪ੍ਰੋਫਿਟ ਲੈਣਾ, ਰਿਸਕ ਲੈ ਕੇ ਨਹੀਂ ਜਾਂ ਲਾਲਚ ਕਰਕੇ ਨਹੀਂ, ਤੇ ਉਹ ਅਸੀਂ ਕਰਦੇ ਹਾਂ। ਤੇ ਸਾਨੂੰ ਇਹ ਚੀਜ਼ ਜਿਹੜੀ ਆ, ਵੇਖੋ ਇੱਥੇ ਬੈਠਿਆਂ ਵੀਕਲੀ ਪ੍ਰੋਫਿਟ ਜਿਹੜਾ ਵਾ, ਮੰਥਲੀ ਪ੍ਰੋਫਿਟ, ਸਾਰਾ ਕੁਝ ਸਾਡਾ ਇਹਦੇ ਤੇ ਆ ਜਾਏਗਾ ਜੋ ਜੋ ਅਸੀਂ ਕਰਦੇ ਹਾਂ।
ਹੂੰ
ਆਹ ਵੇਖੋ, ਹੁਣ ਮੈਂ ਇੱਥੇ ਬੈਠਾ, ਇੱਥੇ ਮੇਰਾ ਮੰਥ ਦਾ ਹੁਣ ਤੱਕ ਦਾ ਪ੍ਰੋਫਿਟ ਤਿੰਨ ਅਠੱਤੀ ਸੌ ਡਾਲਰ ਹੈ।
ਹੂੰ ਹੂੰ
ਯਾਨੀ ਕਿ ਜੇ ਮੈਨੂੰ ਚਾਰ ਲੱਖ ਡਾਲਰ ਬੈਠਿਆਂ ਪੰਜਾਬ ਦੇ ਵਿੱਚ ਪੰਦਰਾਂ ਦਿਨ ਦਾ ਆ ਗਿਆ ਵਾ, ਤੇ ਇਹ ਚੀਜ਼ ਜੰਗ ਹੋਰ ਬੰਦਾ ਕਿਉਂ ਨਹੀਂ ਕਰ ਸਕਦਾ?
ਅੱਛਾ, ਸਾਰੇ ਕਰ ਸਕਦੇ।
ਜਿਹੜੀ ਇਹ ਤੇ ਪਰ ਗੱਲ ਹੈ ਕਿ ਇਨਫੋਰਮੇਸ਼ਨ ਜਿਹੜੀ ਸਹੀ ਹੈ ਉਹ ਸਾਡੀ ਜਨ ਲੋਕਾਂ ਤੱਕ ਨਹੀਂ ਜਾ ਰਹੀ। ਤੇ ਮਾੜੀ ਕਿਸਮਤ ਇਹ ਆ ਕਿ ਹੁਣ ਮੇਰੇ ਪਿੰਡ ਦੇ ਘੱਟੋ ਘੱਟ ਦਸ ਬੰਦੇ ਆ ਜਿਹੜੇ ਕਿ ਦਸ ਦਸ ਬਾਰਾਂ ਬਾਰਾਂ ਲੱਖ ਦੇ ਕੇ ਏਜੰਟਾਂ ਨੂੰ ਤੇ ਇਟਲੀ ਨੂੰ ਜਾ ਰਹੇ ਆ, ਤੇ ਉੱਥੇ ਇਹ ਸੋਚਦੇ ਕਿ ਘਰੇ ਜਾਂਦੇ ਆ ਸਾਰ ਪਤਾ ਨਹੀਂ ਕਿੰਨੇ ਕੁ ਡਾਲਰ ਅਸੀਂ ਕਮਾਉਣੇ ਸ਼ੁਰੂ ਕਰ ਦੇਣੇ, ਪਰ ਏਦਾਂ ਹੁੰਦਾ ਨਹੀਂ।
ਬਹੁਤ ਗਏ। ਹੂੰ ਹੂੰ
ਉਹ ਤੋਂ ਵੱਧ ਬੰਦੇ ਨੂੰ ਆਪਣੇ ਨਾਲ ਕੰਮ ਤੇ ਰੱਖਿਆ ਸੀ, ਕਿਉਂਕਿ ਪੱਚੀ ਸਾਲ ਤੋਂ ਅਸੀਂ ਉੱਥੇ ਰਹਿ ਰਹੇ ਹਾਂ ਤੇ ਬੰਦਿਆਂ ਦੇ ਹਾਲਾਤ ਤੁਸੀਂ ਸੋਚ ਨਹੀਂ ਸਕਦੇ।
ਨਹੀਂ, ਮੈਨੂੰ ਪਤਾ, ਅਸੀਂ ਤਾਂ ਆਪ ਉੱਥੇ ਰੈਸਟੋਰੈਂਟਾਂ ਦੇ, ਗੈਸ ਸਟੇਸ਼ਨਾਂ ਦੇ ਕੰਮ ਕਰਦੇ ਰਹੇ, ਮੈਨੂੰ ਪਤਾ ਸਾਰਾ ਕੁਝ ਕਿੱਦਾਂ ਉੱਥੇ ਮਿਹਨਤ ਹੁੰਦੀ ਹੈ।
ਬਿਲਕੁਲ। ਸੋ ਪਲੀਜ਼ ਜਿਹੜੇ ਫੋਰਨਰ ਆਉਂਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੋਟੈਕਸ਼ਨ ਦੇਣ ਦੀ ਕੋਸ਼ਿਸ਼ ਕਰੋ ਤਾਂ ਕਿ ਜਿਹੜੀਆਂ ਇਹ ਜਿਹੜੇ ਹਾਦਸੇ ਨਾ ਹੋਣ।
ਨਹੀਂ, ਕੋਈ ਨਹੀਂ, ਅਸੀਂ ਤੇ ਨਾਲ ਆ। ਜਦੋਂ ਮੇਰੇ ਕੋਲ ਕੋਈ N R I ਆਉਂਦਾ, ਮੈਂ ਤਾਂ ਐਨ ਆਰ ਆਈ ਦੀਆਂ ਕੋਠੀਆਂ, ਜ਼ਮੀਨਾਂ, ਹਰ ਚੀਜ਼ ਛਡਾਉਂਦੇ ਆ।
ਨਹੀਂ,
ਅੱਗੇ ਇਲਾਕੇ ਛਡਾਉਂਦਾ, ਮੈਂ ਆਪ ਜਾ ਕੇ ਛਡਾਉਂਦਾ। ਇਸ ਕਰਕੇ ਤੁਸੀਂ ਘਬਰਾਓ ਨਾ, ਤੁਹਾਡੇ ਨਾਲ ਹੈ। ਤੁਸੀਂ ਮੇਰਾ ਨੰਬਰ ਫੀਡ ਕਰੋ ਭਾਈ ਸਾਹਿਬ, ਮੇਰਾ ਨੰਬਰ ਫੀਡ ਕਰੋ।
ਮੈਂ ਜਾਣਦਾ ਤਲਬੀਰ ਭਾਈ ਨੂੰ।
ਅਸੀਂ ਤਾਂ ਉਧਰ ਵੀ ਤੁਹਾਡੇ ਜਿੱਦਣ ਤੁਹਾਡੇ ਰੋਡ ਸ਼ੋਅ ਦੇ ਵਿੱਚ ਵੀ ਆ, ਬਿਲਕੁਲ ਜਿੱਦਣ ਟਾਹਲੀ ਸਾਹਿਬ ਤੁਹਾਨੂੰ ਮੈਂ
ਹਾਂ, ਸੈਵਨ ਫਾਈਵ, ਅੱਛਾ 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 ਅੱਛਾ, ਸੈਵਨ ਫਾਈਵ ਸੈਵਨ ਫਾਈਵ,
seven five
ਹਾਂ, seven five zero nine five, ਹਾਂ, three zero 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 one.
zero nine five three zero zero
ਹਾਂ, ਇਹ ਕਦੀ ਵੀ ਲੋੜ ਪੈਂਦੀ ਹੈ ਸਰ ਜੀ, ਲਵਜੀਤ ਜੀ ਤੁਹਾਡੇ ਨਾਲ ਹੈ, ਠੀਕ ਹੈ ਨਾ?
ਓਕੇ
ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਬਿਆਨ ਲਿਖਾ ਦਿਓ, ਅਸੀਂ ਪਰਚਾ ਜ਼ਰੂਰ ਦਰਜ ਕਰਾਂਗੇ, ਠੀਕ ਹੈ ਨਾ?
ਠੀਕ।
ਹਾਂ, ਅਰੇ ਹਲੋ।
Oh, thank you.
ਇਸ ਚੀਜ਼ ਦਾ ਬਾਹਰ ਦੇ ਲੋਕ ਜਿਹੜੇ ਹੁਣ ਪੰਜਾਬ ਦੀ ਤਾਂ ਗੱਲ ਛੱਡੋ, ਜਿਹੜੇ ਇੰਡੀਆ ਦੇ ਟੂਰਿਸਟ ਆਉਣਗੇ, ਜਦੋਂ ਇਹਨਾਂ ਉਹਨਾਂ ਲੋਕ ਲੋਕਾਂ ਨੇ
ਹਾਂਜੀ ਹਾਂਜੀ, ਉਹਨਾਂ ਦੇ ਵੀ ਚਿੰਤਾ ਵੱਧ ਜਾਣੀ। ਤੁਸੀਂ ਸਰ ਬਿਆਨ। ਹਾਂ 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 ਹਾਂ, ਬੈਠ ਕੇ ਵਧੀਆ ਕੌਣ ਨਾਲ ਸੀ, ਨਾਲ ਸੀਗਾ, ਨਾਲ ਸੀ।
ਬਿਆਨ ਉਹ ਵੀ ਸੇਮ। ਹਾਂਜੀ, ਠੀਕ ਠੀਕ ਹੈ। ਹਾਂਜੀ, ਇਹ ਨਾ
ਹਾਂ, ਇਹਨਾਂ ਦੇ ਦਫ਼ਤਰ ਨੇ ਪਰਚਾ ਦਰਜ ਕਰ, ਪਰਚਾ ਦਰਜ ਕਰਕੇ ਮੈਨੂੰ ਐਫ ਆਈ ਆਰ ਭੇਜੋ। ਮੈਂ ਚੀਫ ਮਿਨਿਸਟਰ ਹਿਮਾਚਲ ਤੋਂ ਟਾਈਮ ਲੈਣਾ ਤੇ ਫਿਰ ਆਪਾਂ ਉਹਦੀ ਇਨਕੁਆਇਰੀ ਸ਼ੁਰੂ ਕਰਾਂਗੇ।
ਇਹ ਗੱਲ ਜਿਹੜੀ ਆ ਆਪਾਂ ਲੈ ਕੇ ਜਾਈਏ ਉੱਥੋਂ ਤੱਕ।
ਮੈਂ ਕਿਹਾ ਤੁਸੀਂ ਦੇਖੋ ਕੀ ਬਣ, ਮੈਂ ਤੁਸੀਂ ਪਰਚਾ ਦਰਜ ਹੋਣ ਤੋਂ ਬਾਅਦ ਮੈਂ ਹਿਮਾਚਲ ਦੇ ਸੀਐਮ ਕੋਲ ਟਾਈਮ ਲੈ ਕੇ ਉਹਨੂੰ ਮਿਲ ਕੇ ਇਹ ਮਾਮਲਾ ਜਿਹੜਾ ਆਪਾਂ।
ਠੀਕ ਹੈ, ਕਿਉਂਕਿ ਅਜੇ ਵੀ ਇਹ ਬੰ- ਇਹ ਜਿਹੜਾ ਇਨਸਾਨ ਹੈ ਨਾ, ਠੀਕ ਨਹੀਂ ਆ, ਠੀਕ ਨਹੀਂ ਹੈਗਾ।
ਹਾਂ, ਨਾ ਨਾ, ਨਹੀਂ, ਠੀਕ, ਦੇਖੋ ਇੱਥੇ ਕਿੰਨੇ।
ਉਹ ਜਿਹੜੇ ਆ ਟੈਸਟ ਕੱਲ ਕਰਾਏ ਆ ਨਾ, ਉਹਨਾਂ ਦੇ ਵਿੱਚ ਸੱਟ ਬਹੁਤ ਜ਼ਿਆਦਾ ਆਈ ਹੈ।
ਹਾਂ, ਇਹ ਇਹ ਟੁੱਟ ਗਈ ਹੈ ਕਿੱਦਾਂ?
ਨਹੀਂ, ਇਹ ਤੇ ਟੁੱਟੀ, ਇਹਦੀ ਚਲੋ ਕੋਈ ਗੱਲ ਨਹੀਂ ਹੈ।
ਹੂੰ, ਸਿਰ
ਜਿਹੜਾ ਆਪਣਾ ਉਦੋਂ ਦੇ ਖੰਭੇ ਦਾ ਮਸਲਾ ਹੈ,
ਹੂੰ
ਇਹਦੇ ਵਿੱਚ ਜਿਹੜੇ ਕਲਾਉਡ ਆ ਗਏ ਨੇ ਜ਼ਿਆਦਾ, ਉਹਨਾਂ ਦਾ ਬਹੁਤ ਸੀਰੀਅਸ ਮਸਲਾ ਹੈਗਾ। ਹਾਂਜੀ, ਸੱਟ ਵਾਂਗੀਆਂ ਵਿੱਚ ਜੀ ਸਾਰੇ।
ਹੂੰ
ਹਾਂਜੀ, ਆਹ ਵੇਖੋ, ਇੱਕ ਆ ਆ ਕਲਾਉਡ ਤੇ ਹੋਰ ਆ ਵਿੱਚ ਇੱਕ ਦੋ।
ਹੂੰ
ਹਾਂਜੀ, ਇੱਧਰ ਵੀ ਆ ਸਾਰਾ ਜਿਹੜਾ ਵਾ ਫਿਰ ਮਤਲਬ ਕਿ ਨੁਕਸਾਨ ਹੀ ਨੁਕਸਾਨ ਆ।
ਕੋਈ ਨਹੀਂ, ਇਲਾਜ ਕਰਾਓ ਤੁਸੀਂ। ਇਲਾਜ ਚ ਕੋਈ ਹੈਲਪ ਦੀ ਲੋੜ ਹੋ ਦੱਸੋ ਸਾਜੀ।
ਹੈਲਪ, ਹਾਂਜੀ
ਮੈਂ ਡਾਕਟਰਾਂ ਨੂੰ ਕਹਿ ਦਿੰਦਾ ਕੋਈ ਮਾਈਕ ਹੈਲਪ ਦੀ ਲੋੜ ਹੈ, ਕੁਝ ਵੀ ਹੈ, ਪੰਜਾਬ ਸਰਕਾਰ ਕਰਨ ਨੂੰ ਤਿਆਰ।
ਹਾਂਜੀ, ਠੀਕ ਹੈ ਜੀ।
ਹਾਂ, ਕੋਈ ਚੱਕਰ ਨਹੀਂ, ਠੀਕ ਹੈ। ਜਿਸ ਤਰ੍ਹਾਂ ਦੀ ਤੁਸੀਂ ਕਹੋਗੇ ਤੁਹਾਨੂੰ ਹੈਲਪ ਕਰ।
ਕਿਉਂਕਿ ਇਹ ਜਿਹੜੀ ਹੁਣ ਦਿਮਾਗ ਦਾ ਜਿਹੜਾ ਵਾ ਕਾਫੀ ਐਕਸਪੈਂਸਿਵ ਤੇ ਹੈਗਾ ਵਾ ਬਹੁਤ ਜ਼ਿਆਦਾ ਨਾ, ਇੰਨਾ ਮਤਲਬ ਈਜ਼ੀ ਨਹੀਂ ਹੈਗਾ।
ਹਾਂ ਹਾਂ ਹਾਂ,
ਜੇ ਆਪਾਂ ਚੰਡੀਗੜ੍ਹ ਵੀ ਰੈਫਰ ਕਰਾਂਗੇ ਤਾਂ ਜੇ ਨਾ ਇੱਥੇ ਗੱਲ ਬਣੀ ਜਾਂ ਲੰਡਨ ਲੈ ਕੇ ਜਾਵਾਂਗੇ, ਸਮਝ ਗੱਲ, ਇਦਾਂ ਤਾਂ ਨਹੀਂ ਨਾ ਛੱਡਣਾ।
ਨਹੀਂ ਨਹੀਂ, ਠੀਕ ਕਰਦਾ ਮੈਂ।
ਜਿੰਨਾ ਚਿਰ ਠੀਕ ਨਹੀਂ ਹੁੰਦਾ। ਹੁਣ ਮੇਰਾ ਤਾਂ ਮੇਰਾ ਤਾਂ ਨੁਕਸਾਨ ਹੋ ਗਿਆ, ਲੋਕਾਂ ਨੂੰ ਵੀ।
ਨਾ ਨਾ, ਕੋਈ ਅਸੀਂ ਤੁਹਾਡੀ ਮਤਲਬ ਜੋ ਵੀ ਤੁਹਾਨੂੰ ਹੈਲਪ ਚਾਹੀਦੀ, ਤੁਹਾਨੂੰ ਮੈਂ ਨੰਬਰ ਦੇਤਾ, ਮੈਨੂੰ ਦੱਸ ਦੇਣਾ ਕਿ ਆਪ ਭਾਈ ਮਦਦ ਕਰੋ, ਆਪਾਂ ਕਰਾਂਗੇ, ਕੋਈ ਗੱਲ
ਹਾਂਜੀ, ਬ੍ਰਦਰ ਮੇਰਾ ਬੈੱਡ ਤੇ ਪਿਆ ਆ ਬਿਨਾਂ ਵਜ੍ਹਾ ਤੋਂ, ਸਾਡਾ ਕਸੂਰ ਕੋਈ ਨਹੀਂ। ਜੇ ਮੰਨ ਲਓ ਸਾਡਾ ਕਸੂਰ ਵੀ ਹੋਵੇ ਤੇ ਇਹਦਾ ਮਤਲਬ ਇਹ ਥੋੜੀ ਕਿ ਦੋ ਸੌ ਬੰਦਾ ਤੁਹਾਨੂੰ ਮਾਰ ਦੇਗਾ।
ਨਹੀਂ।
ਜੇ ਮੰਨ ਲਓ ਸਾਡਾ ਕਸੂਰ ਵੀ ਹੋਵੇ, ਕੀ ਕਸੂਰ ਹੋਏਗਾ?
ਹੂੰ ਕੁਝ ਵੀ ਨਹੀਂ,
ਮਤਲਬ ਆਹ ਇਨਸਾਨ ਆ, ਮੰਨ ਲਓ ਇਹ ਉੱਥੇ ਨੇ, ਇਹਨਾਂ ਨੂੰ ਮੈਂ ਕੀ ਕਹਿ ਦਾਂਗਾ
ਨਾ ਕੁਝ ਵੀ ਨਹੀਂ। ਨਾ ਉੱਤੇ ਤੋਂ ਹੁੰਦੇ ਸਾਰੇ, ਤੁਹਾਨੂੰ ਪਤਾ ਟੂਰਿਸਟ ਹੁੰਦੇ, ਮੈਨੂੰ ਸਮਝ ਨਹੀਂ।
ਜੀ? ਉਹ ਜਿਹੜੇ ਸਮਾਨ ਸਮੂਨ ਵੇਚਣ ਵਾਲੇ ਸਾਰੇ ਉਹਨਾਂ ਦੇ ਕਰੋ, ਜਿੰਨੇ ਉੱਥੇ ਹਜ਼ਾਰ ਦੇ ਵਿੱਚ ਆ, ਉਹ ਸਾਰੇ ਚੱਕੋ।
ਹੂੰ ਹੂੰ ਕੋਈ ਤੁਸੀਂ ਆ ਐਫ ਆਈ ਆਰ ਦਰਜ ਕਰਾਓ, ਉਸ ਤੋਂ ਬਾਅਦ ਫਿਰ ਆਪਾਂ ਸ਼ੁਰੂ ਕਰਾਂਗੇ।
ਹਾਂ, ਉਹ ਚੁੱਕ ਕੇ ਸਾਰੇ, ਤੇ ਜੇ ਉਹ ਸਾਡੇ ਦੇ ਐਫ ਆਰ I ਉਧਰ ਦਰਜ ਕਰਨ ਜਾਂ।
ਉਹ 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 ਮੈਂ ਬੈਠਾ, ਕੋਈ ਗੱਲ ਨਹੀਂ, ਉਹ ਮੈਂ ਬੈਠਾ, ਕੋਈ ਨਹੀਂ, ਘਬਰਾਓ ਨਾ, ਮੈਂ ਆਪੇ ਕਰੂੰਗਾ, ਸਮਝ ਗਏ ਗੱਲ?
ਠੀਕ ਹੈ, ਠੀਕ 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 ਹੈ,
ਹਾਂ, ਕੋਈ ਗੱਲ ਨਹੀਂ ਕਮਲਜੀਤ ਜੀ, ਨਾਲ ਆਰਾਮ ਕਰੋ, ਡਾਕਟਰ ਜਿੱਦਾਂ ਲੋਏ ਕੋਈ ਇੱਥੇ ਸਹੂਲਤ ਦੀ ਲੋੜ ਪਵੇ, ਉਹ ਵੀ ਦੱਸ ਦਿਓ।
ਠੀਕ ਹੈ। ਠੀਕ ਹੈ ਜੀ, ਠੀਕ ਹੈ, ਕੋਈ ਨਹੀਂ, ਜਦੋਂ ਤੁਸੀਂ ਆਪਣੇ ਤਰੀਕੇ ਨਾਲ ਜਿਹੜੀ ਵੀ ਮਦਦ ਕਰਨੀ ਕਰ ਦਿਓ।
ਬਾਕੀ ਉਹ ਮੈਂ ਕੇਸ ਆਪੇ ਕਰਦਾ, ਤੁਸੀਂ ਬਸ ਐਫ I ਆਰ ਦਰਜ ਕਰੋ। ਕੋਈ ਗੱਲ ਨਹੀਂ, ਕਰੋ।
ਠੀਕ।
ਇੱਥੇ ਕਰ ਲਾ, ਇੱਥੇ ਇੱਥੇ ਕਰਨਾ।
ਠੀਕ।
ਓਕੇ ਜੀ।
ਸੋ
ਬਾਹਰ
Punjab government have any problem?
Light
light ਮੇਰੇ ਕੋ ਹੋ ਗਈ ਹੈ, light ਹੈਗੀ ਮੇਰੇ ਕੋ।
Live in the Spain. Yeah.
ਤੁਹਾਡੇ ਨਾਲ ਹੀ ਆ। ਖੰਨਾ ਹੀ ਆਓ
Thank you Dhaliwal Sahib.
ਅੱਗੇ।
ਹਾਂਜੀ।
ਹਾਂ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ।
ਇਹ ਬਾਅਦ।
ਯਾਰ ਤੁਸੀਂ ਕਿਉਂ ਦੱਸ
ਹਾਂ,
ਉੱਥੇ ਕਰ ਲਓ, ਉੱਥੇ ਕਰ ਲਓ।
ਕਰੋ ਕਰੋ ਮਹਾਰਾਜ।
ਆ ਜਾਓ ਧਾਲੀਵਾਲ ਸਾਹਿਬ, ਇਹ ਇੱਥੇ ਲਾ ਲਓ।
ਇੱਕ ਮਿੰਟ,
ਥੋੜਾ ਥੋੜਾ ਕੋਈ ਉਹਨਾਂ ਨੂੰ ਕੱਲ੍ਹ ਨਹੀਂ ਡਿਸਟਰਬ ਕਰਨਾ।
ਹਾਂਜੀ ਹਾਂਜੀ, ਇੱਥੇ ਠੀਕ ਹੈ। ਨਹੀਂ ਨਹੀਂ, ਸਿੱਧੇ ਰੱਖ ਮਾਈਕ, ਮਾਈਕ ਸਿੱਧਾ ਰੱਖ ਮਾਈਕ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ।
ਓਕੇ ਜੀ। ਇਹ ਇੱਕ ਮਿੰਟ, ਖੰਨਾ ਜੀ ਰੈਡੀ ਕਰ ਲਓ।
ਉਹ ਰੁਕ ਜਾ ਯਾਰ, ਇੱਕ ਮਿੰਟ।
ਖੰਨਾ ਜੀ, ਇੱਕ ਮਿੰਟ, ਇੱਕ ਮਿੰਟ, ਖੰਨਾ ਜੀ ਰੈਡੀ ਹੋਈ ਮਾਈਕ ਸਿੱਧਾ ਯਾਰ, ਸੈਂਟਰ 'ਚ ਰੱਖ ਜਿਹੜੀ ਆਵਾਜ਼ ਨਹੀਂ ਕਰ।
ਪਿੱਛੇ ਹੋ ਜਾ ਨਾ ਥੋੜਾ, ਸਿਰ ਉਧਰ ਕਰ ਲਓ।
ਤੇ ਖੰਨਾ ਜੀ।
ਹਾਂਜੀ ਹਾਂਜੀ ਮੰਤਰੀ ਸਾਹਿਬ, ਅੱਜ ਤੁਸੀਂ ਆਏ ਜੇ, ਕੀ ਕਹਿਣਾ ਚਾਹੋਗੇ? ਜਿਹੜੀ ਘਟਨਾ ਵਾਪਰੀ ਹੈ, ਇਹਨੂੰ ਕਿਸ ਤਰ੍ਹਾਂ ਵੇਖ?
ਇਸ ਵੇਲੇ ਅੰਮ੍ਰਿਤਸਰ ਅੰਮ੍ਰਿਤਸਰ ਇਸ ਵੇਲੇ ਪਾਰਵਤੀ ਹਸਪੀਟਲ ਦੇ ਵਿੱਚ ਸਾਡੇ ਕਵਲਜੀਤ ਸਿੰਘ ਸਪੇਨ ਤੋਂ, ਬਾਬਾ ਬਕਾਲਾ ਤਹਿਸੀਲ ਦੇ ਅੰਮ੍ਰਿਤਸਰ ਤੋਂ ਜੀ, ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲਹੌਜੀ, ਇਹ ਡਲਹੌਜੀ ਤੋਂ ਅੱਗੇ ਖਜਾਰ ਇੱਕ ਕਸਬਾ ਥੋੜਾ ਵੇਖਣ ਵਾਲੀ ਪਲੇਸ, ਉੱਥੇ ਗਏ ਸੀਗੇ। ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਔਰ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਪਿਛਲੇ ਤਿੰਨ ਚਾਰ ਦਿਨ ਤੋਂ ਆਪਣਾ ਇਲਾਜ ਕਰਾ ਰਹੇ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਔਰ ਅਸੀਂ ਵੱਲੇ ਤੈਅ ਕੀਤਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਉਹ ਵੀ ਬਾਹਰ ਜਾਂਦੇ ਆ ਹਿਮਾਚਲ ਦੇ ਵਿੱਚ, ਔਰ ਜਿਹੜੇ N R I ਵੀ ਜੇ ਆਉਂਦੇ ਆ ਤੇ ਉਹਨਾਂ ਨਾਲ ਇਦਾਂ ਘਟਨਾ ਵਾਪਰਦੀ ਹੈ, ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਅਜੇ ਸਾਡਾ ਉੱਥੇ ਬਹੁਤਾ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕਰੂੰਗਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲਣ ਲਈ। ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ, ਪਰ ਉਹ ਆਊਟ ਆਫ ਸਟੇਸ਼ਨ ਨੇ। ਹਿਮਾਚਲ ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਟਰਾਈ ਕਰ ਰਿਹਾ ਸੀਗਾ, ਪਰ ਉਹ ਕਹਿੰਦੇ ਜੀ ਆਊਟ ਆਫ ਸਟੇਸ਼ਨ ਨੇ। ਉਹ ਆ ਜਾਂਦੇ ਆ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਉਹ ਜਾਂਚ ਕਰਾਉਣ ਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਆਏ। ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹ ਬਿਆਨ ਦੇਣ। ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਹੈ, ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਰਚਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਔਰ ਉਹ ਪਰਚਾ ਦਰਜ ਕਰਕੇ ਹਿਮਾਚਲ ਗਵਰਨਮੈਂਟ ਨੂੰ ਭੇਜਾਂਗੇ ਕਿ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਨਾ ਵਾਪਰੀ ਹੈ, ਕਿਹੜੇ ਦੋਸ਼ੀ ਹੈ, ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੱਕ ਜਿਹੜੀ ਹੈ ਅਸੀਂ ਹਰ ਸੰਭਵ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਆਇਆ ਸੀਗਾ। ਕੱਲ ਵੀ ਆਉਣ ਦਾ ਪ੍ਰੋਗਰਾਮ ਸੀਗਾ, ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ, ਉਹ ਵਿਚਾਰੇ ਉੱਧਰ ਬਿਜ਼ੀ ਸੀਗੇ। ਸੋ ਉਹ ਮੈਂ ਉਹਨਾਂ ਨੂੰ ਭਰੋਸਾ ਦਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ, ਸਾਰੀ ਉਹਨਾਂ ਦੀ ਗਵਰਨਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ।
ਔਰ ਇਹ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਮਦਦ ਦੀ ਲੋੜ ਪਊ ਤਾਂ ਪੰਜਾਬ ਸਰਕਾਰ।
ਪਰ ਜਿਹੜਾ ਇਹ ਮਾਹੌਲ ਸਿਰਜਿਆ ਗਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿੰਨਾ ਗਲਤ ਹੈ ਜੀ ਇਹ?
ਨਹੀਂ ਨਹੀਂ, ਇਹ ਗਲਤ ਹੈ, ਬਹੁਤ ਹੀ ਗਲਤ। ਇਹ ਤਾਂ ਵਿਚਾਰੇ ਬਾਹਰੋਂ ਆਏ ਸੀ। ਇੱਥੇ ਵੀ ਦੇਖੋ, ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ, ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ, ਲੱਖਾਂ ਲੋਕ ਰੋਜ਼ ਆਉਂਦੇ ਆ, ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ। ਬੰਦੇ ਬਾਹਰ ਤੁਸੀਂ ਜਾਂਦੇ ਹੋ, ਦੇਖੋ ਉੱਥੇ ਸ਼ਿਮਲੇ ਚੋਂ ਸਾਡੇ
ਮੋਬਾਈਲ ਜਿਹੜੀ ਮੋਬਾਈਲ ਤੋਂ ਵੀਡੀਓ ਬਣਾਈ,
ਪੁੱਛ
ਸਭ ਲੋਕ ਦੋਸਤ ਮਿੱਤਰ ਕਈ ਨੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਗਏ ਆ, ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਹੈ ਤੇ ਬਹੁਤ ਮਾੜੀ ਘਟਨਾ ਹੈ, ਨਿੰਦਨਯੋਗ ਹੈ।
ਕੁੜੀ ਦਾ ਕੀ ਨਾਮ ਆ?
ਔਰ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ, ਕਿਉਂਕਿ ਹਿਮਾਚਲ ਤੇ ਬੇਸ ਹੀ ਜਿਹੜਾ ਜ਼ਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਹੈ, ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਨ ਕਿ ਹਿਮਾਚਲ ਦੇ ਵਿੱਚ ਇਦਾਂ ਦੀ ਮੁੜ ਕੇ ਕੋਈ ਘਟਨਾ ਨਾ ਹੋਵੇ।
ਸਰ,
ਇੱਕ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ, ਉਹ ਡਿਲੀਟ ਕਰਾਈ ਗਈ ਪੁਲਿਸ ਵੱਲੋਂ ਉੱਥੇ ਦੇ, ਕਿੱਦਾਂ
ਉਹ ਵੀ ਡਿਲੀਟ ਕਰਤੀ ਗਈ।
ਅਸੀਂ ਅਸੀਂ ਐਫ ਆਈ ਆਰ ਦਰਜ ਕਰ ਔਰ ਉਹ ਚੀਜ਼ਾਂ ਹੀ ਬਾਅਦ ਵਿੱਚ ਉਹਦੀ ਜਾਂਚ ਕਰਾਵਾਂਗੇ।
ਦੇਖਦੇ ਜੇ?
ਐਫ ਆਈ ਆਰ ਦੇ ਕੀ ਹੁਕਮ ਕੀਤੇ ਗਏ ਨੇ ਜੀ?
ਐਫ ਆਈ ਆਰ ਤੇ ਹੁਕਮ ਕਰਦੇ ਆ ਕਿ ਜ਼ੀਰੋ ਐਫ ਆਈ ਆਰ ਜਿਹੜੀ ਹੁੰਦੀ ਹੈ ਉਹ ਅਸੀਂ ਦਰਜ ਕਰਾਂਗੇ। ਉਹ ਬਿਆਨ ਦੇਣਗੇ ਹੁਣੇ ਹੁਣੇ ਡੇਢ ਦੋ ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ।
ਕਿ
ਇੱਕ ਮਿੰਟ ਯਾਰ, ਇੱਕ
ਉਹਦੇ ਤੋਂ ਬਾਅਦ ਫਿਰ ਅਸੀਂ ਉਹ ਹਿਮਾਚਲ ਗਵਰਨਮੈਂਟ ਨੂੰ
ਕਿਹੜੇ ਥਾਣੇ ਪੁਲਿਸ ਗਈ?
ਇੱਕ ਮਿੰਟ।
ਭੇਜਾਂਗੇ, ਫਿਰ ਹਿਮਾਚਲ ਗਵਰਨਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਂਗੇ।
ਸਰ, ਇੱਕ ਕੰਗਨਾ ਰਣੌਤ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲਿਆਂ ਨੇ ਕਿ ਕੰਗਨਾ ਰਣੌਤ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ ਉਹਨਾਂ ਨਾਲ।
ਨਹੀਂ ਨਹੀਂ, ਇਹ ਮੇਰੇ ਕੋਲ ਨਹੀਂ ਇਹ ਚੀਜ਼ ਸਾਹਮਣੇ ਆਈ। ਔਰ ਜੇ ਸਾਹਮਣੇ ਆ- ਜੇ ਇਦਾਂ ਵੀ ਹੋਇਆ ਹੋਵੇ ਤਾਂ ਤਾਂ ਵੀ ਮਾੜਾ, ਜਿੱਦਾਂ ਵੀ ਹੋਇਆ ਹੋਵੇ ਬਹੁਤ।
Subscribe to One India channel and never miss an update.